ਤੇ ਉਹਦੀ ਵਾਈਫ ਨੇ ਆਪਣੇ ਬਾਬਾ ਜੀ ਦੀ ਫੋਟੋ ਵੱਲ ਕਰਕੇ ਹੱਥ ਕਿਹਾ ਸੀਗਾ ਕਿ ਮੈਂ ਕੋਈ ਪ੍ਰੋਬਲਮ ਨਹੀਂ, ਮੈਂ ਇਹਨੂੰ ਜੇ ਰੋਟੀ ਤੋਂ ਭੁੱਖਾ ਮਰੂਗਾ ਮੈਂ ਇਹਨੂੰ ਆਪੇ ਰੋਟੀ ਖਵਾਉਂਗੀ ਤੇ ਮੈਂ ਖਾਨਦਾਨੀ ਘਰ ਦੀ ਧੀ ਹਾਂ ਤੇ ਮੈਂ ਇਹਨੂੰ ਪਿੱਠ ਨਹੀਂ ਦੇਵਾਂਗੀ।
ਹਾਂਜੀ। ਹੂੰ।
ਪਰ ਉਹ ਕੁੜੀ ਜਿਵੇਂ ਕਹਿੰਦੇ ਹੁੰਦੇ ਸਿਰਫ AUSTRALIA ਜਾਣ ਜਾਣ ਵਾਸਤੇ ਉਸ ਮੁੰਡੇ ਦਾ ਜਿਵੇਂ ਕਹਿੰਦੇ ਹੁੰਦੇ ਵੀ ਵਿਆਹ ਕਰਾਇਆ ਹੁੰਦਾ।
ਹੂੰ।
ਇੱਕ ਤਰ੍ਹਾਂ ਦਾ ਆਪਾਂ ਕਹੀਏ ਤਾਂ ਉਹਨੂੰ ਵਰਤ ਲਿਆ ਗਿਆ ਵਿਚਾਰੇ ਨੂੰ ਸਿਰਫ AUSTRALIA ਜਾਣ ਖਾਤਰ।
ਹੂੰ। ਕੈਨੇਡਾ ਭਗਤ ਆ ਜਾਂ ਕਿਸੇ ਵੀ ਦੇਸ਼ ਦੇ ਭਗਤ ਆ, ਉਹ ਆਪਦੇ ਜਿੱਥੇ ਵੀ ਰਹਿ ਰਹੇ ਆ ਉਹ ਬਗਾਨੇ ਮੁਲਕ ਕਹਿ ਲਓ ਵੀ ਇਹੋ ਜਿਹੇ ਮੁਲਕ ਕਦੇ ਪੰਜਾਬੀਆਂ ਦੇ ਨਹੀਂ ਹੋ ਸਕਦੇ, ਭਾਵੇਂ ਪੰਜਾਬੀ ਲੱਖ ਉੱਥੇ ਸਿਟੀਜ਼ਨ ਹੋ ਲੈਣ।
ਜੀ।
ਤੇ ਉਹ ਹਮੇਸ਼ਾ ਹੀ ਇਹ ਕਲੇਮ ਕਰਦੇ ਰਹਿੰਦੇ ਆ, ਇੱਥੇ ਅਸੀਂ ਐਂ ਕਰ ਲਿਆ, ਉੱਥੇ ਅਸੀਂ ਉਹ ਕਰ ਲਿਆ, ਐਂ ਕਰ ਲਿਆ, ਇੱਥੇ ਸਾਡਾ ਬਿਜ਼ਨਸ ਆ। ਚਲੋ ਵਧੀਆ ਗੱਲ ਆ।
ਆਪਣੀ ਇਸ ਵੀਡੀਓ ਥੱਲੇ ਹਜ਼ਾਰਾਂ ਕਮੈਂਟ ਹੋਣਗੇ ਕਿ ਤੁਸੀਂ AUSTRALIA ਨੂੰ ਬਦਨਾਮ ਕਰ ਰਹੇ ਹੋ, ਇਹ ਕਰ ਰਹੇ ਹੋ, ਪਰ ਉਸ ਵੀਰ ਦੀ ਕਿਸੇ ਬੰਦੇ ਨੇ ਹਜੇ ਤੱਕ ਬਾਂਹ ਨਹੀਂ ਫੜੀ ਜੀ AUSTRALIA 'ਚ।
ਹੂੰ।
ਪਿਛਲੀ 21 ਜੂਨ ਨੂੰ ਆਪਣੇ 22 ਸਾਲਾਂ ਦੇ ਮੁੰਡੇ ਨੂੰ ਘਰ ਦੇ ਬਾਹਰ ਕਾਰ ਪਾਰਕ ਕਰ ਰਿਹਾ ਸੀਗਾ, ਉਹਨੂੰ ਪੰਜ ਗੋਰੇ ਕਾਰ ਚੋਂ ਨਿਕਲੇ, ਉਹਨੂੰ ਚੰਗੀ ਤਰ੍ਹਾਂ ਕੁੱਟਿਆ ਅਤੇ ਕੁੱਟਣ ਤੋਂ ਬਾਅਦ ਕਿਹਾ ਗਿਆ ਕਿ Indian go back to your country.
ਜੀ। ਹੂੰ। ਹੂੰ।
ਇੱਕ ਆਪਣੇ ਪੰਜਾਬੀ ਮੁੰਡੇ ਨੂੰ ਪੰਜਾਬੀ ਮੁੰਡੇ ਨੇ ਕਤਲ ਕਰਤਾ ਜੀ।
ਹੂੰ। ਓ।